ਤੋੜੇ ਲਿਆ, ਤੋੜੇ ਪਾਉ, ਤੋੜੇ ਲਾ ਮਾਰ ਕੇ।
ਆਵੇ ਆ ਗਏ, ਆਵੇ ਆ ਗਏ, ਆਵੇ ਆ ਗਏ।
ਗਾਲੇ ਨੌਲੇਜ ਹੀ ਕਰ ਲੈਂਦੇ ਨਾ। ਹਾਂ, ਕੋਠੇ ਆਪਾਂ ਨੂੰ ਇਹ ਮਾਰਨੀ ਢਾਹ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਸੰਗਤ ਵਾਸਤੇ ਤੋੜੇ ਨਹੀਂ ਤੇ ਪਿੱਛੋਂ ਜੀਸੀਬੀ ਨਾਲ ਲੋਡ ਕਰਕੇ ਤੇ ਮੰਗਾਈ।
ਇਹ ਨਾ ਨਵੀਂ ਢਾਹ ਲੱਗ ਗਈ ਆ, ਜਿੱਥੇ ਕਿ ਘੁੱਲਿਆ ਪਿੰਡ ਦੇ ਵਿੱਚ ਢਾਹ ਲੱਗੀ ਆ, ਉਹ ਚੜ੍ਹਦੇ ਬੰਨੇ ਢਾਹ ਲੱਗ ਗਈ ਆ। ਸੰਗਤ ਨੂੰ ਬੇਨਤੀ ਆ ਸਾਡੀ, ਆਪਦੇ ਸੰਦ ਮੰਦ ਲਾ ਕੇ, ਜਿਵੇਂ ਸਰਕਾਰੀ ਮੁਲਾਜ਼ਮ ਆਪਣੇ ਨਾਲ ਮੇਰੇ ਭਰਾ ਕੰਮ ਕਰਨ ਦੇ ਨੇ, ਬਹੁਤ ਸਤਿਕਾਰਯੋਗ, ਪੰਜਾਂ ਛੱਬੀਆਂ ਦਿਨਾਂ ਤੋਂ ਸਾਡੇ ਨਾਲ ਜਿਹੜੇ ਸਾਥ ਦੇ ਰਹੇ ਨੇ ਇਸ ਟਾਈਮ ਤੇ। ਤੇ ਮੰਤਰੀ ਸਾਹਿਬ ਵੀ ਇੱਥੇ ਆਏ ਚੁੱਕਣ ਦੀਆਂ, ਹੋਰ ਇਲਾਕੇ ਦੀਆਂ ਸੰਗਤਾਂ, ਮਹਾਂਪੁਰਖ ਪਹੁੰਚੇ ਹੋਏ ਨੇ। ਤੇ ਮੇਰੇ ਵੀਰ, ਜਿਹੜੇ ਵੀਰ ਘਰਾਂ 'ਚ ਬੈਠੇ ਨੇ ਪਿੰਡ ਦੇ ਵਿੱਚ, ਮੇਰੇ ਵੀਰ ਜੋ ਵੀ ਤੁਹਾਤੋਂ ਆ ਕੇ ਸੇਵਾ ਪੂਰੀ ਹੁੰਦੀ ਹੈ, ਇੱਥੇ ਥੋੜੇ ਜਿਹੇ ਸਰੀਏ ਕਟਾ ਕੇ ਲੋਹੇ ਦੇ ਫੁੱਟ ਫੁੱਟ ਦੀਆਂ ਹਦਾਇਤਾਂ ਉਹ ਵੀ ਦੇ ਦਿਓ। ਮੇਰੇ ਵੀਰ ਤਗੜੇ ਹੋ ਕੇ ਸਾਡੇ ਨਾਲ ਹੈਲਪ ਕਰੋ। ਬਹੁਤ ਜ਼ਿਆਦਾ ਖਤਰਾ ਇੱਥੇ ਵਧ ਗਿਆ ਜੋ ਖੁੰਡਿਆਂ ਦੇ ਮੱਥੇ ਗੁਰਦੁਆਰਾ ਬਾਬੇ ਵੀਰ ਸਿੰਘ ਦੇ ਲਾਗੇ, ਇਹ ਕੁਝ ਪਲਾਂ ਦੇ ਵਿੱਚ ਇਹ ਢਾਹ ਲੱਗੀ ਆ, ਘੰਟਿਆਂ ਦੇ ਢਾਹ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ।
ਦੂਸਰੀ ਲੱਗੀ ਢਾਹ ਇੱਥੇ?
ਇਹ ਦੂਸਰੀ ਢਾਹ ਲੱਗੀ ਆ ਜੀ, ਬਹੁਤ ਵੱਡੀ ਢਾਹ ਲੱਗੀ ਆ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਮਹਾਰਾਜ ਜੀ।
ਕੀ ਨਾਮ ਕੀ ਆਪਣੀ?
ਜਥੇਦਾਰ ਮੀਰਾ ਸਿੰਘ।
ਤੇ ਬਾਬਾ ਜੀ, ਅੱਜ ਕੀ ਗੱਲ ਹੋਈ ਹੈ ਜੀ ਢਾਹ
ਅਸੀਂ ਮੈਂ ਤਾਂ ਮਰੜੀ ਉੱਥੇ ਡਏ ਆ, ਬੰਨ ਬੰਨਣ ਬੜੇ ਉੱਥੇ ਗ੍ਰੇਡ ਲਾਉਣ ਡਏ ਆ।
ਹਾਂਜੀ।
ਤੇ ਮੈਂ ਕਿਹਾ ਮੈਂ ਜਾ ਕੇ ਚੱਕਰ ਮਾਰ ਕੇ ਆਉਣਾ, ਇੱਥੇ ਵੇਖ ਕੇ ਆਉਣਾ, ਇੱਕ ਤਕਾਲਾ ਪਈਆ ਤੇ ਵੇਖ ਆਉਣਾ ਕਰ ਚੱਕਰ ਮਾਰ। ਮੈਂ ਇੱਥੇ ਆ ਕੇ ਆਇਆ ਹੀ ਆ, ਮੁੜ ਇਥੋਂ ਗੱਡੀ ਮੋੜੀ ਆ ਕੇ ਤੇ ਇੱਥੇ ਤੇੜ ਪੈ ਗਈ ਮਾੜੀ ਜੀ, ਤੇ ਨਾਲ ਇਹ ਸਿੰਘ ਆਪਣੇ ਦੋ ਤਿੰਨ ਬਜ਼ੁਰਗ ਬੈਠੇ। ਮੈਂ ਕਿਹਾ ਗਿਆ ਜਾਂ ਕੰਮ ਭੱਜ ਗਿਆ ਲਾ ਮਾਰੋ। ਫਿਰ ਸੰਗਤਾਂ ਦੋ ਤਿੰਨ ਹੈਗੇ, ਉਹਨਾਂ ਨੇ ਦਵਾ ਦਵਾ ਲੈ ਲਾ ਲੱਗ ਲਾ ਕੇ ਫੋਨ ਕੀਤਾ ਤੇ ਤੋੜੇ ਤਾੜੇ ਲਿਆਂਦੇ। ਤੇ ਮਹਾਰਾਜ ਦੀ ਮਿਹਰ ਨਾਲ ਗੁਰੂ ਨਾਨਕ ਸਾਹਿਬ ਮਿਹਰ ਕਰੂਗਾ, ਬਚਾ ਜਿਹਨੇ ਦਾ ਕੰਮ ਗਿਆ ਸੀ, ਫੇਰ ਬਣਿਆ ਬਣਿਆ ਕੰਮ ਗਿਆ ਸੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਸਰਾ ਉਹ ਟਾਕਿਆ ਤੇ ਉਹ ਸੰਗਤਾਂ ਲੱਗੀਆਂ, ਹੁਣ ਰੁਕਿਆ ਕੋਈ ਥੋੜਾ ਬਹੁਤਾ। ਮੈਂ ਤਾਂ ਆਸਰਾ ਰੱਖਦੇ ਵੱਜਦੇ ਆ ਵੀ ਸੰਗਤਾਂ ਨੂੰ ਇਹਨਾਂ ਨੇ ਆ ਕੇ ਰਾਖੀ ਜ਼ਰੂਰ ਕਰੋ ਇਹਦੀ। ਦਰਿਆ ਦਾ ਕੀ ਪਤਾ ਵਾ ਕਿਤੇ ਪਾਣੀ ਤਾਂ ਨੀਵਾਂ ਤੇ ਇਧਰ ਉੱਚਾ, ਇਹਦਾ ਕੋਈ ਪਤਾ ਨਹੀਂ। ਆ ਕੇ ਮਿਹਨਤ ਜ਼ਰੂਰ ਕਰਨਾ ਹੁੰਦਾ, ਫਰਜ਼ ਬਣਦਾ ਆਪਣਾ, ਕਰੀਏ ਤਗੜੇ ਜਿੰਨੀ ਹੋਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ?
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ ਜੀ।
ਤਾਂ ਕੀ ਗੱਲ ਹੋਈ ਅੱਜ ਫੇਰ ਜਿਹੜੀ ਦੂਸਰੀ ਢਾਹ?
ਭਾਜੀ, ਅਚਾਨਕ ਹੀ ਜਿੱਥੇ ਕਾ ਖੁੰਡੇ ਵਾਲੀਆਂ ਬੇਕਾਂ ਦਾ ਗੁਰਦੁਆਰਾ ਵਾ, ਇੱਥੇ ਕਿ ਅਚਾਨਕ ਹੀ ਅੱਜ ਘੰਟਾ ਡੇਢ ਘੰਟਾ ਹੋ ਗਿਆ, ਯਕਦਮ ਹੀ ਢਾਹ ਲੱਗ ਗਈ ਹੈ, ਪਤਾ ਹੀ ਨਹੀਂ ਲੱਗਾ ਕਿਸੇ ਨੂੰ। ਤੇ ਜਦੋਂ ਢੱਗਾਂ ਡਿੱਗੀਆਂ ਦੇ ਵਿੱਚ ਜਿਹੜਾ ਉਹ ਲਗਭਗ ਅੱਧੀ ਕੁ ਸੜਕ ਵੀ ਵਿੱਚ ਡਿੱਗ ਪਈ ਆ ਤੇ ਬਾਬਲਾ ਬਾਬਲਾ ਹੋ ਗਈ ਆ। ਬਹੁਤ ਵੱਡਾ ਨੁਕਸਾਨ ਆ ਜੇ ਇੱਥੇ ਢਾਹ ਲੱਗਦੀ ਹੈ। ਤੇ ਬਾਕੀ ਚਲੋ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਮੰਤਰੀ ਸਾਹਿਬ ਵੀ ਆਏ ਆ, ਉਹ ਆਪ ਖੁਦ ਵੀ ਤੋੜੇ ਚੁੱਕ ਰਹੇ ਆ ਤੇ ਨਾਲ ਉਹਦੇ ਜਿੰਨੇ ਵੀ ਸਾਰੇ ਭੈਣ ਭਰਾ ਸਭਰਾਵਾਂ ਤੋਂ ਜਿੰਨੇ ਵੀ ਲਾਗੇ ਲਾਗੇ ਤੋਂ ਜਿਹਨੂੰ ਜਿਹਨੂੰ ਪਤਾ ਲੱਗਦਾ ਵਾ। ਤੇ ਮੈਂ ਤਾਂ ਵਧੀਆ ਵੀ ਮਹਾਰਾਜ ਕਿਰਪਾ ਕਰੂਗਾ, ਰੁਕ ਜੂਗੀ, ਪਰ ਅਜੇ ਕੋਈ ਪੱਕਾ ਨਹੀਂ ਕਹਿ ਸਕਦੇ ਕਿਉਂਕਿ ਢਾਹ ਬਹੁਤ ਜ਼ਿਆਦਾ ਬੰਨ ਦੇ ਨਾਲ ਆਉਣ ਲੱਗੀ ਆ।
ਉਹ ਤੋੜੇ ਲਿਆ, ਤੋੜੇ ਪਾਉ, ਤੋੜੇ ਲਾ ਮਾਰ ਕੇ।
ਆਵੇ ਆ ਗਏ, ਆਵੇ ਆ ਗਏ, ਆਵੇ ਆ ਗਏ।
ਗਾਲੇ ਨੌਲੇਜ ਹੀ ਕਰ ਲੈਂਦੇ ਨਾ। ਹਾਂ, ਕੋਠੇ ਆਪਾਂ ਨੂੰ ਇਹ ਮਾਰਨੀ ਢਾਹ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਸੰਗਤ ਵਾਸਤੇ ਤੋੜੇ ਨਹੀਂ ਤੇ ਪਿੱਛੋਂ ਜੀਸੀਬੀ ਨਾਲ ਲੋਡ ਕਰਕੇ ਤੇ ਮੰਗਾਈ।